ਕੰਚਨਪ੍ਰੀਤ ਦੀ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਲਈ ਆਈ। ਉਹਦੇ 'ਚ ਵੀ ਕੋਰਟ ਨੇ ਆਰਡਰ ਪਾਸ ਕੀਤਾ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ 111 ਸੈਕਸ਼ਨ ਤੁਸੀਂ ਐਡ ਕਰਤਾ, ਇਹ ਬਿਲਕੁਲ ਕਾਨੂੰਨ ਤੋਂ ਬਾਹਰ ਜਾ ਕੇ ਹੋਇਆ ਤੇ ਟ੍ਰਾਇਲ ਕੋਰਟ ਨੂੰ ਹਦਾਇਤ ਦਿੱਤੀ ਹੈ ਕਿ ਅੱਜ ਕੰਚਨਪ੍ਰੀਤ ਦਾ ਓਨੀ ਦੇਰ ਤੱਕ ਰਿਮਾਂਡ ਨਾ ਦਿੱਤਾ ਜਾਵੇ ਜਿੰਨੀ ਦੇਰ ਤੱਕ ਕੰਚਨਪ੍ਰੀਤ ਦੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਤੇ ਦਮਨਵੀਰ ਸੋਬਤੀ ਤਰਨਤਾਰਨ ਨਹੀਂ ਪਹੁੰਚ ਜਾਂਦੇ, ਓਨੀ ਦੇਰ ਤੱਕ ਕੰਚਨਪ੍ਰੀਤ ਕੋਰਟ ਦੀ ਕਸਟਡੀ 'ਚ ਰਹੂਗੀ। ਕੰਚਨਪ੍ਰੀਤ ਨੂੰ ਪੁਲਿਸ ਆਪਣੀ ਕਸਟਡੀ 'ਚ ਨਹੀਂ ਰੱਖਸਕਦੀ, ਕੰਚਨਪ੍ਰੀਤ ਕੋਰਟ ਦੀ ਕਸਟਡੀ 'ਚ ਰਹੂਗੀ ਤੇ ਕੋਰਟ ਇਹ ਡਿਸਾਈਡ ਕਰੂਗੀ ਕਿ ਜੋ ਸੁਪਰੀਮ ਕੋਰਟ ਨੇ ਲਾਅ ਲੇ ਡਾਊਨ ਕੀਤਾ, ਜੋ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਲਾਅ ਲੇ ਡਾਊਨ ਕੀਤਾ ਕਿ ਅਗਰ ਕੋਈ ਆਫੈਂਸ ਦਾ ਵਾਧਾ ਕੀਤਾ ਤੁਸੀਂ, ਉਹਦੇ 'ਚ ਇਸ ਤਰੀਕੇ ਥੋੜਾ ਕਿ ਕੋਈ ਇਨਵੈਸਟੀਗੇਸ਼ਨ ਜੁਆਇਨ ਕਰਨ ਆਊਗਾ, ਤੁਸੀਂ ਉਹਨੂੰ ਰਿਮਾਂਡ ਤੇ ਰੱਖ ਲਓਗੇ। ਸੋ ਟ੍ਰਾਇਲ ਕੋਰਟ ਅੱਜ 8 ਵਜੇ ਰਾਤ ਨੂੰ, ਇਹ ਹਾਈ ਕੋਰਟ ਦੀ ਡਾਇਰੈਕਸ਼ਨ ਹੈ, ਟ੍ਰਾਇਲ ਕੋਰਟ ਰਾਤ ਨੂੰ 8 ਵਜੇ ਅੱਜ ਉਸ ਕੇਸ ਦੀ ਹੀਅਰਿੰਗ ਕਰੂਗੀ ਤੇ ਟ੍ਰਾਇਲ ਕੋਰਟ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜਜਮੈਂਟ ਦੀ ਲਾਈਟ ਦੇ ਵਿੱਚ ਇਹ ਫੈਸਲਾ ਕਰੂਗੀ ਕਿ ਕੀ ਇਹ ਜਿਹੜੀ ਅਰੈਸਟ ਕੀਤੀ ਗਈ ਹੈ, ਜਿਹੜਾ 111 ਸੈਕਸ਼ਨ ਇੱਕ ਬੇਲੇਬਲ FIR ਦੇ ਵਿੱਚ ਨਾਨ ਬੇਲੇਬਲ ਪਾ ਕੇ ਉਹਦੀ ਡਿਟੈਂਸ਼ਨ ਹੈ, ਕੀ ਇਹ ਸਹੀ ਹੈ ਕਿ ਗਲਤ ਹੈ। ਸੋ ਹੁਣ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਮੈਂ ਤਰਨਤਾਰਨ ਜਾ ਰਿਹਾ ਔਰ ਤਰਨਤਾਰਨ ਜਾ ਕੇ ਇਹ ਜੋ ਵੀ ਕੋਰਟ ਦੀ ਪ੍ਰੋਸੀਡਿੰਗ ਹੈ, ਇਹ ਸਾਰੀ ਤੁਹਾਡੇ ਸਾਹਮਣੇ ਰੱਖੀ ਜਾਊਗੀ। ਪਰ ਇੱਕ ਗੱਲ ਸਪਸ਼ਟ ਹੈ, ਹਾਈ ਕੋਰਟ ਦਾ ਬੜਾ ਕਲੀਅਰ ਦਿਸ਼ਾ ਨਿਰਦੇਸ਼ ਹੈ ਕਿ ਰਾਤ ਦੇ 8 ਵਜੇ ਤੱਕ, ਜਦ ਤੱਕ ਇਹ ਕੇਸ ਦੀ ਸੁਣਵਾਈ ਨਹੀਂ ਹੁੰਦੀ, ਕੰਚਨਪ੍ਰੀਤ ਮੈਜਿਸਟ੍ਰੇਟ ਦੀ ਕਸਟਡੀ 'ਚ ਰਹੂਗੀ, ਕੋਰਟ ਦੀ ਕਸਟਡੀ 'ਚ ਰਹੂਗੀ। ਪੁਲਿਸ ਨਾ ਤਾਂ ਉਹਦਾ ਰਿਮਾਂਡ ਲੈ ਸਕਦੀ ਹੈ, ਨਾ ਪੁਲਿਸ ਆਪਣੀ ਕਸਟਡੀ 'ਚ ਕੰਚਨਪ੍ਰੀਤ ਨੂੰ ਰੱਖ ਸਕਦੀ ਹੈ। ਕੰਚਨਪ੍ਰੀਤ ਦੀ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਲਈ ਆਈ। ਉਹਦੇ 'ਚ ਵੀ ਕੋਰਟ ਨੇ ਆਰਡਰ ਪਾਸ ਕੀਤਾ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ 111 ਸੈਕਸ਼ਨ ਤੁਸੀਂ ਐਡ ਕਰਤਾ, ਇਹ ਬਿਲਕੁਲ ਕਾਨੂੰਨ ਤੋਂ ਬਾਹਰ ਜਾ ਕੇ ਹੋਇਆ ਤੇ ਟ੍ਰਾਇਲ ਕੋਰਟ ਨੂੰ ਹਦਾਇਤ ਦਿੱਤੀ ਹੈ ਕਿ ਅੱਜ ਕੰਚਨਪ੍ਰੀਤ ਦਾ ਓਨੀ ਦੇਰ ਤੱਕ ਰਿਮਾਂਡ ਨਾ ਦਿੱਤਾ ਜਾਵੇ ਜਿੰਨੀ ਦੇਰ ਤੱਕ ਕੰਚਨਪ੍ਰੀਤ ਦੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਤੇ ਦਮਨਵੀਰ ਸੋਬਤੀ ਤਰਨਤਾਰਨ ਨਹੀਂ ਪਹੁੰਚ ਜਾਂਦੇ, ਓਨੀ ਦੇਰ ਤੱਕ ਕੰਚਨਪ੍ਰੀਤ ਕੋਰਟ ਦੀ ਕਸਟਡੀ 'ਚ ਰਹੂਗੀ। ਕੰਚਨਪ੍ਰੀਤ ਨੂੰ ਪੁਲਿਸ ਆਪਣੀ ਕਸਟਡੀ 'ਚ ਨਹੀਂ ਰੱਖਸਕਦੀ, ਕੰਚਨਪ੍ਰੀਤ ਕੋਰਟ ਦੀ ਕਸਟਡੀ 'ਚ ਰਹੂਗੀ ਤੇ ਕੋਰਟ ਇਹ ਡਿਸਾਈਡ ਕਰੂਗੀ ਕਿ ਜੋ ਸੁਪਰੀਮ ਕੋਰਟ ਨੇ ਲਾਅ ਲੇ ਡਾਊਨ ਕੀਤਾ, ਜੋ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਲਾਅ ਲੇ ਡਾਊਨ ਕੀਤਾ ਕਿ ਅਗਰ ਕੋਈ ਆਫੈਂਸ ਦਾ ਵਾਧਾ ਕੀਤਾ ਤੁਸੀਂ, ਉਹਦੇ 'ਚ ਇਸ ਤਰੀਕੇ ਥੋੜਾ ਕਿ ਕੋਈ ਇਨਵੈਸਟੀਗੇਸ਼ਨ ਜੁਆਇਨ ਕਰਨ ਆਊਗਾ, ਤੁਸੀਂ ਉਹਨੂੰ ਰਿਮਾਂਡ ਤੇ ਰੱਖ ਲਓਗੇ। ਸੋ ਟ੍ਰਾਇਲ ਕੋਰਟ ਅੱਜ 8 ਵਜੇ ਰਾਤ ਨੂੰ, ਇਹ ਹਾਈ ਕੋਰਟ ਦੀ ਡਾਇਰੈਕਸ਼ਨ ਹੈ, ਟ੍ਰਾਇਲ ਕੋਰਟ ਰਾਤ ਨੂੰ 8 ਵਜੇ ਅੱਜ ਉਸ ਕੇਸ ਦੀ ਹੀਅਰਿੰਗ ਕਰੂਗੀ ਤੇ ਟ੍ਰਾਇਲ ਕੋਰਟ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜਜਮੈਂਟ ਦੀ ਲਾਈਟ ਦੇ ਵਿੱਚ ਇਹ ਫੈਸਲਾ ਕਰੂਗੀ ਕਿ ਕੀ ਇਹ ਜਿਹੜੀ ਅਰੈਸਟ ਕੀਤੀ ਗਈ ਹੈ, ਜਿਹੜਾ 111 ਸੈਕਸ਼ਨ ਇੱਕ ਬੇਲੇਬਲ FIR ਦੇ ਵਿੱਚ ਨਾਨ ਬੇਲੇਬਲ ਪਾ ਕੇ ਉਹਦੀ ਡਿਟੈਂਸ਼ਨ ਹੈ, ਕੀ ਇਹ ਸਹੀ ਹੈ ਕਿ ਗਲਤ ਹੈ। ਸੋ ਹੁਣ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਮੈਂ ਤਰਨਤਾਰਨ ਜਾ ਰਿਹਾ ਔਰ ਤਰਨਤਾਰਨ ਜਾ ਕੇ ਇਹ ਜੋ ਵੀ ਕੋਰਟ ਦੀ ਪ੍ਰੋਸੀਡਿੰਗ ਹੈ, ਇਹ ਸਾਰੀ ਤੁਹਾਡੇ ਸਾਹਮਣੇ ਰੱਖੀ ਜਾਊਗੀ। ਪਰ ਇੱਕ ਗੱਲ ਸਪਸ਼ਟ ਹੈ, ਹਾਈ ਕੋਰਟ ਦਾ ਬੜਾ ਕਲੀਅਰ ਦਿਸ਼ਾ ਨਿਰਦੇਸ਼ ਹੈ ਕਿ ਰਾਤ ਦੇ 8 ਵਜੇ ਤੱਕ, ਜਦ ਤੱਕ ਇਹ ਕੇਸ ਦੀ ਸੁਣਵਾਈ ਨਹੀਂ ਹੁੰਦੀ, ਕੰਚਨਪ੍ਰੀਤ ਮੈਜਿਸਟ੍ਰੇਟ ਦੀ ਕਸਟਡੀ 'ਚ ਰਹੂਗੀ, ਕੋਰਟ ਦੀ ਕਸਟਡੀ 'ਚ ਰਹੂਗੀ। ਪੁਲਿਸ ਨਾ ਤਾਂ ਉਹਦਾ ਰਿਮਾਂਡ ਲੈ ਸਕਦੀ ਹੈ, ਨਾ ਪੁਲਿਸ ਆਪਣੀ ਕਸਟਡੀ 'ਚ ਕੰਚਨਪ੍ਰੀਤ ਨੂੰ ਰੱਖ ਸਕਦੀ ਹੈ।